ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਦਾ ਬਲੌਗ ਆਪਾਂ ਕਰ ਰਹੇ ਹਾਂ ਸਟਾਰਟ ਘਰ ਤੋਂ ਹੀ। ਜਿੱਦਾਂ ਕਿ ਤੁਹਾਨੂੰ ਦੱਸ ਦਈਏ ਕਿ ਆਪਾਂ ਬਲੌਗਿੰਗ ਜ਼ਿਆਦਾ ਟਾਈਮ ਜ਼ਿਆਦਾ ਤੋਂ ਜ਼ਿਆਦਾ ਟਾਈਮ ਆਪਾਂ ਨਾਈਟ ਨੂੰ ਸ਼ੂਟ ਕਰਿਆ ਕਰਾਂਗੇ, ਦਿਨ 'ਚ ਘੱਟ ਕਰਿਆ ਕਰਾਂਗੇ। ਅਤੇ ਦਿਨ 'ਚ ਕੰਮ 'ਚ ਬਿਜੀ ਹੁੰਦੇ ਹਾਂ, ਸਾਡਾ ਕੰਮ ਦਾ ਸੀਜ਼ਨ ਚੱਲਦਾ, ਇਸ ਕਰਕੇ ਆਪਾਂ ਬਲੌਗਿੰਗ ਹੁਣ ਨਾਈਟ ਸ਼ੂਟ ਕਰਿਆ ਕਰਾਂਗੇ। ਆਪਾਂ ਰਾਤ ਨੂੰ ਘੁੰਮਣ ਵੀ ਜਾਇਆ ਕਰਾਂਗੇ ਬਾਹਰ ਕਿਤੇ, ਪੂਰੀ ਬਲੌਗਿੰਗ ਆਪਾਂ ਕਰਾਂਗੇ ਸਟਾਰਟ। ਅਤੇ ਸੰਗ ਸ਼ਰਮ ਆਪਾਂ ਘੱਟ ਕਰਿਆ ਕਰਨੀ ਹੈ, ਕਿਉਂਕਿ ਸੰਗ ਸ਼ਰਮ ਕਰਾਂਗੇ ਤਾਂ ਆਪਾਂ ਅੱਗੇ ਨਹੀਂ ਵੱਧ ਸਕਦੇ ਹਾਂ। ਅਤੇ ਕਿਉਂਕਿ ਪ੍ਰਵਾਸੀ ਬੰਦੇ ਦੇਖਦੇ ਹਾਂ ਅਸੀਂ, ਬਲੌਗਿੰਗ ਦੇਖਦੇ ਹਾਂ, ਉਹ ਬਿਲਕੁਲ ਨਹੀਂ ਸੰਗਦੇ, ਠੀਕ ਹੈ ਜੀ, ਨਾ ਨਰਵਸ ਹੁੰਦੇ ਆ। ਅਤੇ ਫਿਲਹਾਲ ਹਾਲੇ ਵੀ ਮੈਂ ਥੋੜ੍ਹਾ ਥੋੜ੍ਹਾ ਨਰਵਸ ਹੋ ਰਿਹਾ ਕਿਉਂਕਿ ਨਵੀਂ ਨਵੀਂ ਬਲੌਗਿੰਗ ਸਟਾਰਟ ਕਰੀ ਆ ਅਤੇ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਆਪਾਂ ਕੋਈ ਤੁਹਾਡੇ ਤੋਂ ਪੈਸੇ ਨਹੀਂ ਮੰਗਦੇ ਵੀ ਸਾਨੂੰ ਪੈਸੇ ਦਿਓ, ਸਾਨੂੰ ਬਸ ਇਕੱਲੀ ਸਪੋਰਟ, ਤੁਹਾਡੀ ਸਪੋਰਟ ਦੀ ਲੋੜ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਅਤੇ ਅੱਗੇ ਅੱਗੇ ਆਪਣੇ ਫਰੈਂਡਾਂ ਗਰੁੱਪਾਂ 'ਚ ਸ਼ੇਅਰ ਕਰੋ ਸਾਡੇ ਚੈਨਲ ਨੂੰ, ਵੀ ਆਪਾਂ ਆਪੇ ਬਲੌਗਰ ਬਣ ਸਕਦੇ ਹਾਂ, ਠੀਕ ਹੈ ਜੀ। ਪ੍ਰਵਾਸੀ ਬੰਦੇ ਵੀ ਕਰਦੇ ਆ, ਤੁਸੀਂ ਪ੍ਰਵਾਸੀ ਵੀ ਸਪੋਰਟ ਕਰਦੇ ਹੋ, ਪਲੀਜ਼ ਆਪਣੇ ਪੰਜਾਬੀ ਬੰਦੇ ਸਪੋਰਟ ਕਰੋ ਜ਼ਰੂਰ। ਅਤੇ ਬਾਕੀ ਸਭ ਨੂੰ ਆਪਾਂ ਦੱਸ ਦਈਏ ਕਿ ਅੱਗੇ ਹੁਣ ਗੁਰਪੁਰਬ ਆ ਰਿਹਾ, ਪੰਜ ਪੰਜ ਤਰੀਕ ਦਾ, ਪੰਜ ਨਵੰਬਰ ਦਾ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਅਤੇ ਪ੍ਰਭਾਤ ਵੀ ਨਿਕਲਣੀ ਸ਼ੁਰੂ ਹੋ ਚੁੱਕੀਆਂ ਅਤੇ ਸਾਡੇ ਵੀ ਨਿਕਲਣੀ ਸ਼ੁਰੂ ਹੋ ਗਈ ਚੌਵੀ ਤਰੀਕ ਤੋਂ ਭਾਈ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੋਂ ਬਾੜੇ। ਆਪਾਂ ਰਹਿੰਦੇ ਹਾਂ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆਪਣਾ ਸ਼ਹਿਰ ਹੈਗਾ, ਬਾੜਾ ਨੀਅਰ ਬੱਸ ਸਟੈਂਡ ਦੇ ਬਿਲਕੁਲ ਲਵੇ ਰਹਿੰਦੇ ਹਾਂ। ਅਤੇ ਬਾਕੀ ਆ ਦੇਖੋ ਸਾਡੀ ਕੁੜੀ ਆ ਮੇਰੀ ਰਹਿਮਤ ਕੌਰ ਅਤੇ ਇੱਕ ਆਹ ਖੜ੍ਹੀ ਆ ਵੱਡੀ ਕੁੜੀ ਖੁਸ਼ਪ੍ਰੀਤ ਕੌਰ ਖੁਸ਼ੀ। ਅਤੇ ਅੱਜ ਇਹਨਾਂ ਨੇ ਵੀ ਜਾਣਾ, ਸਵੇਰੇ ਸਟਾਰਟ ਕਰਿਆ ਅਤੇ ਵਾਈਫ ਵੀ ਜਾਂਦੀ ਮੇਰੀ, ਮਾ- ਮਾਤਾ ਵੀ ਜਾਂਦੀ ਹੈ, ਦੋਨੇ ਬੇਟੀਆਂ ਜਾਂਦੀਆਂ। ਅਤੇ ਸਵੇਰੇ ਉੱਠੀ ਵੀ ਇਹ ਸਾਢੇ ਤਿੰਨ ਵਜੇ ਦੀ ਅਤੇ ਪ੍ਰਭਾਤ ਫੇਰੀ ਨਿਕਲੀ ਚਾਰ ਵਜੇ। ਬਾਕੀ ਜਿਵੇਂ ਲਵੇ ਦਿਨ ਆਉਣਗੇ, ਕੋਈ ਘਰ ਬਾਰ ਵਧੀ ਜਾਂਦੇ, ਉਸ ਹਿਸਾਬ ਨਾਲ ਤਿੰਨ ਵਜੇ ਨਿਕਲਣੀ ਸਟਾਰਟ ਹੋਊਗੀ। ਅਤੇ ਹੁਣ ਰੈਗੂਲਰ ਜਾਂਦੀਆਂ ਇਹ, ਵੈਸੇ ਉੱਠੀ ਵੀ ਇਹ ਸਵੇਰੇ, ਅੱਜ ਉੱਠੀਆਂ ਢਾਈ ਵਜੇ ਦੀਆਂ, ਢਾਈ ਸਾਢੇ ਤਿੰਨ ਵਜੇ ਇੰਨਾ ਕੁਛ ਉੱਠੀਆਂ ਇਹ, ਅਤੇ ਮੈਂ ਸੁੱਤਾ ਪਿਆ ਤਾ। ਅਤੇ ਉੱਠ ਕੇ ਡੇਲੀ ਫਤਿਹਗੜ੍ਹ ਆਪਣਾ ਗੁਰਦੁਆਰਾ ਸਾਹਿਬ ਜਾਂਦੀ ਹੈ ਪ੍ਰਭਾਤ ਫੇਰੀ 'ਤੇ। ਅਤੇ ਹੁਣ ਹਾਲ ਤੱਕ ਦੇਖੋ, ਹਾਲ ਤੱਕ ਸੁੱਤੀਆਂ ਪਈਆਂ ਇਹ, ਹਾਲ ਤੱਕ ਜਾਗਦੀਆਂ। ਬਾਕੀ ਸਵੇਰੇ ਵੀ ਜਾਣਾ ਇਹਨਾਂ ਨੂੰ ਪ੍ਰਭਾਤ ਫੇਰੀ। ਅਤੇ ਆਹ ਦੇਖੋ ਖੁਸ਼ੀ, ਕਿੰਨੇ ਵਜੇ ਉੱਠੀ ਸਵੇਰੇ ਪੁੱਤ?
ਪੰਜ ਵਜੇ।
ਇਹ ਕਹਿ ਰਹੀ ਹੈ ਪੰਜ ਵਜੇ। ਪੁੱਤ ਢਾਈ ਵਜੇ ਉੱਠੀ ਆ, ਢਾਈ ਵਜੇ, ਪੌਣੇ ਸਾਢੇ ਤਿੰਨ ਵਜੇ ਇੰਨਾ ਕੁਛ ਉੱਠੀ ਆ ਨਾ। ਪ੍ਰਭਾਤ ਫੇਰੀ ਕੀਤੀ ਅੱਜ? ਅੱਜ ਕੀ ਮਿਲਿਆ ਪ੍ਰਭਾਤ ਫੇਰੀ 'ਤੇ?
ਕੇਲੇ, ਪਕੌੜੀਆਂ,
ਹੋਰ ਕੀ ਮਿਲਿਆ ਤਾ? ਹੋਰ?
ਕੱਚੀ।
ਸਵੇਰੇ ਜਾਊਂਗੀ? ਸਵੇਰੇ ਵੀ? ਸਵੇਰੇ ਕਿੰਨੇ ਵਜੇ ਜਾਊਂਗੀ? ਇੱਕ ਵਜੇ। ਇਹ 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 ਵੀ ਜਾਊਗੀ ਖੁਸ਼ੀ, ਰਹਿਮਤ ਵੀ ਜਾਊਗੀ।
ਮੈਂ ਵੀ ਕੋਟੀ ਲੈਣੀ ਆ ਪਾਪਾ ਇਹਦੀ।
ਕੋਟੀ ਲੈਣੀ ਹੈ। ਅਤੇ ਐਂ ਦੱਸ, ਕੱਲ੍ਹ ਨੂੰ ਬਾਬਾ ਜੀ ਤੁਹਾਨੂੰ ਅੱਜ ਕੀ ਕਹਿੰਦੇ ਸਵੇਰੇ?
ਕਹਿੰਦੇ ਸੀਗੇ ਬਹੁਤ ਸੋਹਣੇ ਬੱਚੇ ਆ, ਦੁਪਹਿਰੇ ਸਾਜਰੇ ਉੱਠ ਕੇ ਆਏ।
ਕਿਵੇਂ?
ਬਾਬਾ ਜੀ ਕਹਿੰਦੇ ਇਹ ਤਾਂ ਬਹੁਤ ਸੋਹਣੇ ਬੱਚੇ ਆ ਜਿਹੜੇ ਸਾਜਰੇ ਉੱਠ ਕੇ ਆ ਗਏ।
ਅੱਛਾ, ਫਿਰ ਬਾਬਾ ਜੀ ਕੀ ਕਹਿੰਦੇ ਹੋਰ ਤੁਹਾਨੂੰ? ਮੱਥਾ ਟੇਕਿਆ ਗੁਰਦੁਆਰਾ ਸਾਹਿਬ?
ਹੂੰ ਹੂੰ।
ਸਵੇਰੇ ਵੀ ਜਾਊਂਗੀ? ਦਾਦੀ ਵੀ ਜਾਂਦੀ ਹੁੰਦੀ ਹੈ।
ਹੂੰ।
ਜੇ ਸਵੇਰੇ ਜਾਣਾ ਫਿਰ ਸੌ ਰੋਟੀ ਖਾ ਕੇ ਸੌਣਾ, ਫਿਰ ਰੋਟੀ ਖਾ ਕੇ ਸੌ ਜਾਣਾ ਫਿਰ ਹੁਣ ਫਿਰ ਜਲਦੀ।
ਹੂੰ। ਮੈਨੂੰ ਕੋਟੀ ਲੈਣੀ ਆ ਜੀ।
ਕੋਟੀ ਲਿਆਵਾਂਗੇ ਪੁੱਤ, ਆਪਾਂ ਜਾਵਾਂਗੇ ਇੱਕ ਨਵੰਬਰ ਨੂੰ ਕੋਟੀ ਲੈਣ, ਕੱਪੜੇ ਗਰਮ ਦਵਾਉਣ, ਠੀਕ ਆ? ਠੀਕ ਆ।
ਫਿਰ ਮੈਂ ਤੁਹਾਡੇ ਤੋਂ ਕੁਛ ਨਹੀਂ ਮੰਗਿਆ ਕਰਨਾ।
ਕੀ ਕਾਹਤੇ ਨਹੀਂ ਮੰਗਿਆ ਕਰਨਾ?
ਨਾ, ਮੈਂ ਨਹੀਂ ਮੰਗਿਆ ਕਰਨਾ ਕੁਛ।
ਲੈ
ਮੈਨੂੰ ਮੈਨੂੰ ਕਾਪੀ ਦਿਓ, ਫਿਰ ਮੰਗਿਆ ਕਰੂੰਗੀ। ਮੈਂ
ਕਾਪੀ ਦਵਾਂਗੇ ਪੁੱਤ, ਕਾਪੀ ਪ੍ਰਭਾਤ ਫੇਰੀ ਤੇ ਮਿਲਣਗੀਆਂ ਹੁਣ, ਜਮੈਟਰੀ ਮਿਲਣਗੀਆਂ, ਗਿਫਟ ਮਿਲੇ ਕਰਨੇ ਹੁਣ ਅੱਗੇ ਅੱਗੇ।
ਕਾਹਤੋਂ ਮਿਲੂਗੀ? ਟਮਾਟਰ ਬਾਕਸ ਨਾਲ ਉਹ ਕਾਪੀਆਂ। ਮੈਨੂੰ ਤਾਂ ਪਾਠ ਵੀ ਨਹੀਂ ਆਉਂਦਾ ਹੈਗਾ।
ਮਿਲਣਗੀਆਂ। ਪਾਠ ਸਤਨਾਮ ਵਾਹਿਗੁਰੂ ਕਰੇ ਕਰ, ਵਾਹਿਗੁਰੂ ਵਾਹਿਗੁਰੂ ਕਰੇ ਕਰ। ਤੇ ਇੱਧਰ ਕਹਦੇ ਕਿ ਸਾਨੂੰ ਇੱਕ ਲਾਈਕ ਕਰ ਦਿਓ।
ਫਿਰ ਮੈਂ ਗਿਫਟ ਵੀ ਨਹੀਂ ਲੈਣਾ।
ਆਪਾਂ ਬਲੌਗ ਬਣਾਉਂਦੇ ਕਿ ਸਾਨੂੰ ਲਾਈਕ ਕਰ ਦਿਓ ਕਹਦੇ, ਫਿਰ ਤੈਨੂੰ ਦਵਾਂਗਾ ਕਾਪੀ। ਕਹੀਂ
ਮੈਂ ਲੈਣੀ ਨਹੀਂ ਦੇ ਦੋ
ਫਿਰ ਤੈਨੂੰ ਕਾਪੀ ਦਵਾਂਗਾ। ਉਹ ਲੈਣੀ ਸਾਈਕਲ ਹੀ ਲੈਣੀ, ਸਾਈਕਲ ਹੀ ਲੈ, ਕੁਛ ਹੀ ਲੈਣਾ।
ਨਾ ਨਾ।
ਆ ਦੇਖੋ ਜੀ, ਹੁਣ ਇਸ ਟਾਈਮ ਰੁੱਸੀ ਬੈਠੀ ਹੈ, ਕੱਲ੍ਹ ਦੀ ਕਹਿ ਰਹੀ ਮੈਨੂੰ ਕਾਪੀ ਲੈਣੀ, ਕਾਪੀ ਲੈਣੀ। ਕਾਪੀ ਰੋਜ਼ ਦਵਾਉਂਦੇ ਤੇ ਨਵੀਂ ਨਵੀਆਂ ਖਰਾਬ ਕਰੀ ਜਾਂਦੀ ਹੈ ਇਹ। ਕਰੀ ਆਪਣਾ ਮਾਰਕਰ, ਕਰੀ ਸਕੈਚ, ਕੁਛ ਵੀ ਲਓ, ਬਹੁਤ ਕੁਛ ਲੈਂਦੀ ਹੈ ਇਹ। ਜਿੰਨੇ ਅਸੀਂ ਖਿਡੌਣੇ ਇਹਨੂੰ ਦਵਾਤੇ, ਮੈਨੂੰ ਨਹੀਂ ਲੱਗਦਾ ਕਿਸੇ ਨੇ ਦਵਾਤੇ ਹੋਣਾ। ਛੇ ਸਾਲ ਦੇ ਛੇ ਸਾਲ ਦੇ ਵਿੱਚ ਘੱਟੋ ਘੱਟ ਮੇਰੇ ਹਿਸਾਬ ਨਾਲ ਸੱਤਰ ਅੱਸੀ ਹਜ਼ਾਰ ਦੇ ਖਿਡੌਣੇ ਖਿਡੌਣੇ ਦਵਾਤੇ ਉਹਨੂੰ, ਬਹੁਤ ਮਹਿੰਗੇ ਮਹਿੰਗੇ ਸਸਤੇ ਦੇ ਗਿਫਟ ਆਪਣੇ ਥੈਲੇ ਭਰ ਕੇ ਰੱਖੇ ਹੋਏ ਸਾਈਡ 'ਤੇ। ਇੱਕ ਦਿਨ ਲਾਉਂਦੀ, ਇੱਕ ਦੂਜੇ ਦਿਨ ਬਾਅਦ ਫੇਰ ਸਿੱਟ ਦਿੰਦੀ ਆ। ਬਾਕੀ ਆ ਦੇਖੋ ਤੁਸੀਂ ਟੈਂਟ ਹਾਊਸ।
ਦੀਵਾਲੀ ਨੂੰ ਮੈਨੂੰ ਕੁਛ ਦਵਾਇਆ ਨਹੀਂ ਤੀ ਤੁਨੇ।
ਦੀਵਾਲੀ ਨੂੰ ਕੱਪੜੇ
ਖਿਡੌਣੇ ਨਹੀਂ ਦਵਾਇਆ ਤੀ।
ਲੜ ਕੇ ਖਿਡੌਣੇ ਲੈਣੇ ਤਾਂ ਕੱਪੜੇ ਨਹੀਂ ਲਏ ਫਿਰ। ਤੇ ਬਾਕੀ ਆ ਦੇਖੋ ਟੈਂਟ ਹਾਊਸ ਲਿਆਂਦਾ ਦੀਵਾਲੀ ਤੋਂ ਪਹਿਲਾਂ, ਬਾਕੀ ਇਹਨੇ ਇੱਕ ਦਿਨ ਲਾਇਆ। ਬਾਕੀ ਆ ਦੇਖੋ ਟੈਂਟ ਹਾਊਸ ਦਾ ਕੀ ਨਜ਼ ਮਾਰਦਾ ਐ, ਪੂਰਾ ਕਾਲੀ ਕਾਲਾ ਕਰਿਆ ਪਿਆ। ਬੈੱਡ ਦੇ ਵਿੱਚ ਦੇਖੋ ਕੁਰਸੀ ਰੱਖੀ ਬੈਠੇ ਥੱਲੇ, ਕੋਈ ਪੱਟ ਜਾਣਾ ਪੁੱਤੇ ਇਹਨੇ ਥੱਲੇ, ਕੁਰਸੀ ਕੱਢ ਦੇ ਬਾਹਰੋਂ। ਇਹ ਇਹ ਬਾਕੀ ਇਹਦੇ ਵਿੱਚ ਸੌਣ ਲੱਗੀ ਰਾਤ ਨੂੰ ਇਹ। ਤੇ ਬਾਕੀ ਇਹ ਛੋਟੀ ਕੁੜੀ ਨੂੰ ਇਹ ਖਿਡਾਉਂਦੇ ਨਹੀਂ ਇਹ ਇਹ ਬਾਕੀ ਕੁੱਟਦੀ ਹੈ ਛੋਟੀ ਕੁੜੀ ਸਾਡੀ, ਵੱਡੀ ਕੁੜੀ ਨੂੰ ਕੁੱਟਦੀ ਹੈ ਤੈਨੂੰ ਹਨਾ, ਇਹ ਕੁੱਟਦੀ ਹੈ। ਬਾਕੀ ਇਹ ਡਰਦੀ ਵੀ, ਬਾਕੀ ਇਹ ਤਾਂ ਕੁਝ ਕਹਿੰਦੀ ਕਿਉਂਕਿ ਇਹਦੀ ਛੋਟੀ ਭੈਣ ਆ। ਤੇ ਬਾਕੀ ਹੁਣ ਆਪਣੀ ਰੋਟੀ ਪਾਣੀ ਆਪਣਾ ਟਾਈਮ ਵੱਜ ਗਿਆ, ਰਾਤ ਦੇ ਨੌ ਵੱਜ ਗਏ। ਤੇ ਬਾਕੀ ਰੋਟੀ ਪਾਣੀ ਤਿਆਰ ਹੋਦੀ ਹੈ, ਤੁਹਾਨੂੰ ਲੈ ਕੇ ਚੱਲਦੇ ਰਸੋਈ ਵਿੱਚ, ਦੇਖਦੇ ਕੀ ਬਣਦਾ ਅੱਜ। ਲੋ ਜੀ, ਘੀਆ ਬਣ ਰਿਹਾ ਤੇ ਪਿੱਠਾ ਬਣਦਾ।
ਪੇਠਾ ਏ।
ਪਿੱਠਾ ਦੇਖੋ ਜੀ, ਪਿੱਠਾ ਪਾਣੀ 'ਚ ਧੋਇਆ ਪਿਆ। ਬਾਕੀ ਇਹਦਾ ਤੜਕਾ ਹੋ ਰਿਹਾ ਤਿਆਰ। ਬਾਕੀ ਉਹ ਦੇਖੋ ਮਸਾਲੇ ਮਸੂਲੇ ਪੂਰੇ ਪਏ ਆ, ਐਨ ਵਧੀਆ ਕਰਾਰਾ ਬਣਾ ਕੇ ਖਾਵਾਂਗੇ। ਇਹ ਤੋਂ ਬਾਅਦ ਉਹ ਸਬਜ਼ੀ ਬਣਨ ਤੋਂ ਬਾਅਦ ਫਿਰ ਆਪਾਂ ਖਾਵਾਂਗੇ ਰੋਟੀ। ਰੋਟੀ ਖਾਣ ਤੋਂ ਬਾਅਦ ਫਿਰ ਜਾਵਾਂਗੇ ਆਪਾਂ ਸਿੱਟਣ ਕੂੜਾ। ਕੂੜਾ ਸਿੱਟਣ ਜਾਂਦੇ ਰਾਤ ਨੂੰ, ਦਿਨ 'ਚ ਨਹੀਂ ਜਾਂਦੇ ਅਸੀਂ, ਰਾਤ ਨੂੰ ਸਿੱਟਣ ਜਾਂਦੇ। ਕੋਈ ਰਾਤ ਨੂੰ ਥੋੜ੍ਹਾ ਬਹੁਤ ਰੋਟੀ ਖਾ ਕੇ ਘੁੰਮ ਫਿਰ ਲਈਦਾ, ਨਾਲੇ ਆਪਣਾ ਕੂੜਾ ਲੈ ਜੀ ਸਿੱਟਣ ਬਾਹਰ ਵਾਸਤੇ।
ਪਾਪਾ, ਮੇਰਾ ਸਕੈਚ ਕਿੱਥੇ ਆ?
ਹਾਂਜੀ, ਗੱਜ ਵਜੇ ਤਾਂ ਰੱਖਿਆ ਮੈਂ ਤਾਂ ਅੱਜ ਹੈ ਨਹੀਂ, ਮੈਂ ਕੰਮ ਤੇ ਅੱਜ। ਤੇ ਬਾਕੀ ਤੁਹਾਨੂੰ ਆਪਾਂ ਜਿੱਦਾਂ ਕਿ ਦੱਸਿਆ, ਚੈਨਲ ਨੂੰ ਆਪਣਾ ਵੱਧ ਤੋਂ ਵੱਧ ਸਪੋਰਟ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਜ਼ਰੂਰ ਚੈਨਲ ਕਰ ਲਿਓ। ਤੇ ਵੀਡੀਓ ਵੱਧ ਤੋਂ ਵੱਧ ਜ਼ਰੂਰ ਟਾਈਮ ਵੱਧ ਬਣਾ ਕੇ ਦੇਖਿਆ ਕਰੋ, ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ। ਤੇ ਇੱਦਾਂ ਹੀ ਆਪਾਂ ਰੋਜ਼ ਬਲੌਗ ਨਵੇਂ ਨਵੇਂ ਲੈ ਕੇ ਤੁਹਾਡੇ ਵਾਸਤੇ ਆਉਂਦੇ ਰਵਾਂਗੇ। ਘਰ ਤੋਂ ਜੋ ਵੀ ਘਰ ਵਿੱਚ ਆਪਣੇ ਆਪਣੀ ਲਾਈਫ ਤੁਹਾਨੂੰ ਸ਼ੇਅਰ ਕਰਿਆ ਕਰਾਂਗੇ, ਕਿਉਂਕਿ ਸਭ ਕਰਦੇ ਆ। ਜਿੱਦਾਂ ਕਿ ਤੁਹਾਨੂੰ ਪਤਾ ਹੁਣ ਅੱਗੇ ਕੰਮ ਇਹ ਤਿੰਨ ਰਹਿ ਗਏ, ਤਿੰਨ ਫੀਲਡ ਦੇ ਰਹਿ ਗਏ, ਨੈਟਵਰਕ ਦਾ ਕੰਮ ਰਹਿ ਗਿਆ, ਮੈਡੀਕਲ ਦਾ ਕੰਮ ਰਹਿ ਗਿਆ ਅਤੇ ਫਾਸਟ ਫੂਡ ਦਾ ਕੰਮ ਰਹਿ ਗਿਆ। ਫਾਸਟ ਫੂਡ ਸਭ ਨੇ ਖਾਣਾ ਹੈ, ਮੈਡੀਕਲ ਦਵਾਈ ਸਭ ਨੂੰ ਲੋੜ ਪੈਂਦੀ ਆ। ਅਤੇ ਵਿਹਲੇ ਬਹਿ ਕੇ ਬੰਦੇ ਨੈਟਵਰਕ ਆਪਣਾ YouTube ਵਗੈਰਾ ਸਭ ਸਭ ਕੁਝ ਚਲਾਉਣਾ, ਨੈਟਵਰਕਿੰਗ ਟਾਈਮ ਅੰਦਰ ਆ ਜਾਂਦਾ। ਅਤੇ ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੁਬਾਰਾ ਤੁਹਾਨੂੰ ਫੇਰ ਕਹਿ ਰਿਹਾ, subscribe, like, comment, share please please please. ਆਪਾਂ ਤੁਹਾਡੇ ਤੋਂ ਕੋਈ ਪੈਸੇ ਨਹੀਂ ਮੰਗਦੇ, ਇੱਦਾਂ ਹੀ ਆਪਾਂ ਤੁਹਾਡੇ ਲਈ ਨਵੀਂ ਨਵੀਂ ਵੀਡੀਓ ਲੈ ਕੇ ਆਉਂਦਾ ਆਉਂਦੇ ਰਵਾਂਗੇ। ਅਤੇ ਬਾਕੀ ਹਾਲੇ ਥੋੜ੍ਹਾ ਆਪਾਂ ਨਰਵਸ ਆ, ਆਪਾਂ ਪਬਲਿਕ ਪਲੇਸ ਨਹੀਂ ਕਰਦੇ, ਕਿਉਂਕਿ ਥੋੜ੍ਹੀ ਸੰਗ ਸ਼ਰਮ ਆ ਜਾਂਦੀ ਹੈ। ਸੰਗ ਸ਼ਰਮ ਸੰਗ ਸ਼ਰਮ ਮਾਰਨ ਦੇ ਪਿੱਛੇ ਆਪਾਂ ਹਾਲ ਉਰੇ ਤੱਕ ਪਹੁੰਚੇ ਹਾਂ। ਸੰਗ ਸ਼ਰਮ ਨਹੀਂ ਕਰਦੇ ਤਾਂ ਆਪਾਂ ਆਪਣਾ ਚੈਨਲ ਵਧੀਆ ਗਰੋਥ ਹੋਣਾ ਦਾ। ਅਤੇ ਇੱਦਾਂ ਹੀ ਤੁਹਾਨੂੰ ਆਪਾਂ ਮਿਲਾਂਗੇ ਕੱਲ੍ਹ ਦੇ ਬਲੌਗ ਵਿੱਚ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਕੱਲ੍ਹ ਦੇ ਬਲੌਗ 'ਚ। Good night.